Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ ਦੇ ਰੇਲਵੇ ਰੋਡ ਤੇ ਦੱਸਿਆ ਜਾ ਰਿਹਾ ਹੈ ਕਿ ਚੋਰਾਂ ਵੱਲੋਂ ਇੱਕੋ ਫੈਕਟਰੀ ਵਿੱਚ ਦਸ ਦਿਨ ਦੇ ਬਾਅਦ ਦੂਸਰੀ ਚੋਰੀ ਦੀ ਵਾਰਦਾਤ ਕੀਤੀ ਗਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਕਰੀਬ ਇੱਕ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਧਰ ਹੀ ਜਾਣਕਾਰੀ ਦੇ ਮੁਤਾਬਕ ਚੋਰ ਇੰਨੇ ਸ਼ਾਤਰ ਸਨ ਕਿ ਉਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਸੀਸੀਟੀਵੀ ਕੈਮਰੇ ਦੀਆਂ ਤਾਰਾਂ ਵੀ ਤੋੜ ਦਿੱਤੀਆਂ ਗਈਆਂ। ਇਹ ਸਾਰੀ ਜਾਣਕਾਰੀ ਰਾਜਾ ਫਾਊਂਡਰੀ ਦੇ ਮਾਲਕ ਨਰੇਸ਼ ਸਾਨਨ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਦਸ ਦਿਨ ਪਹਿਲਾਂ ਵੀ ਉਹਨਾਂ ਦੀ ਫੈਕਟਰੀ ਵਿੱਚ ਚੋਰੀ ਹੋ ਚੁੱਕੀ ਹੈ ਅਤੇ ਚੋਰਾਂ ਵੱਲੋਂ ਇਹ ਦੂਸਰੀ ਵਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇੱਕ ਲੱਖ ਰੁਪਏ ਦਾ ਸਮਾਨ ਫੈਕਟਰੀ ਵਿੱਚੋਂ ਚੋਰੀ ਹੋਇਆ ਹੈ। ਉਧਰ ਹੀ ਇਸ ਸੰਬੰਧੀ D S P city Sanjeev Kumar police party ਸਮੇਤ ਮੌਕੇ ਤੇ ਪਹੁੰਚੇ, ਜਿਨ੍ਹਾਂ ਦਾ ਕਹਿਣਾ ਸੀ ਕਿ ਲਗਾਤਾਰ ਚੋਰੀ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਕਰਕੇ ਉਹ ਆਪ ਮੌਕੇ ਤੇ ਆਏ ਹਨ ਅਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਕੀਤੀ ਜਾਏਗੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਨਰੇਸ਼ ਆਨੰਦ, ਰਾਜਾ ਫਾਊਂਡਰੀ, ਰੇਲਵੇ ਰੋਡ, ਬਟਾਲਾ ਤੋਂ। ਸਾਡੇ ਪੰਦਰਾਂ ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਸੀ, ਬਹੁਤ ਸਾਰਾ ਸਮਾਨ ਸਾਡਾ ਚੋਰੀ, ਉਦੋਂ ਵੀ ਸੱਤਰ ਅੱਸੀ ਹਜ਼ਾਰ ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਸੀ। ਹੁਣ ਫੇਰ ਕੱਲ ਰਾਤੀ ਫੇਰ ਚੋਰਾਂ ਨੇ ਆ ਕੇ ਚ- ਅਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ, ਸਾਰਾ ਕੁਝ ਕਰਕੇ ਗਏ ਆ। ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾਹ ਕੇ ਲੈ ਗਏ ਆ ਅੰਦਰੋਂ। ਹੋਰ ਸਾਡਾ ਬਹੁਤ ਸਾਰਾ ਸਮਾਨ, ਬੈਰਿੰਗ ਵਗੈਰਾ, ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ। ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਹੀ ਰੱਖਣਾ ਪੈਣਾ। ਤੇ ਇਹਦਾ ਮਤਲਬ ਅਸੀਂ ਘਰਾਂ 'ਚ ਨੂੰ ਛੱਡ ਕੇ ਤੇ ਹੁਣ ਆ ਗਏ ਇੱਥੇ ਰਾਤੀ ਫੈਕਟਰੀਆਂ 'ਚ ਸੋਇਆ ਕਰੀਏ, ਜਾਂ ਤੇ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਹੀ ਆਪਣਾ ਧਿਆਨ ਆਪੇ ਹੀ ਰੱਖ ਲੈਣ। ਇੱਥੇ ਸਾਡੇ ਫਿਰ ਦਸਾਂ ਦਿਨਾਂ ਬਾਅਦ ਚੋਰੀ ਹੋ ਗਈ ਹੈ। ਸਾਡੇ ਗੁਆਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਵਾ, ਉੱਥੋਂ ਇਹ ਚੋਰਾਂ ਨੇ ਏਸੀ ਲਾਹ ਕੇ ਲੈ ਗਏ ਆ। ਪਰਸੋਂ ਚੌਥ ਹੋਈ ਹੈ ਚੋਰੀ। ਰੋਜ਼ ਲ- ਸੁਣਨੇ ਪਏ ਆ ਚੋਰੀਆਂ ਹੁੰਦੀਆਂ ਵਾ, ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ, ਨਾ ਹੀ ਲੋਕੀ ਲਿਖਾ ਕੇ ਰਾਜੀ ਕਿ ਹੋਣਾ ਤੇ ਕੁਝ ਵੀ ਨਹੀਂ ਗਾ ਸਵਾਏ ਖੱਜਲ ਖਰਾਬੀ ਦੇ। ਅਸੀਂ ਕੰਪਲੇਂਟ ਲਿਖਾਈ ਸੀ, ਅੱਜ ਵੀ ਲਿਖਾਈ ਹੈ, ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਝ ਹੋਰ ਨਹੀਂ ਕੀਤਾ, ਨਾ ਤਫਤੀਸ਼ ਕੀਤੀ ਹੈ, ਚੋਰ ਕਿੱਧਰੋਂ ਆਏ, ਕੀ ਕੀਤਾ, ਕੁਝ ਨਹੀਂ ਹੈਗਾ ਕਿ ਘਰ। ਉਹਨਾਂ ਨੂੰ ਹੁਣ ਮੂੰਹ ਲੱਗ ਗਿਆ ਵਾ, ਹੁਣ ਕੁਝ ਵੀ ਕਰ ਸਕਦੇ ਆ। ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਹੀ ਰੱਖਣਾ ਪੈਣਾ, ਅਸੀਂ ਕੁਝ ਨਹੀਂ ਕਰ ਸਕਦੇ। ਸੀਸੀਟੀਵੀ ਦੀ ਹੁਣ ਅਸੀਂ ਦੇਖ ਰਹੇ ਹਾਂ ਕੀ ਆਇਆ। ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਗਏ ਸੀਗੇ।
ਹੁਣ ਫਿਰ ਲੱਖ ਰੁਪਏ ਦੇ ਕੋਲ ਦਾ ਫਿਰ ਨੁਕਸਾਨ ਹੈਗਾ ਤੇ।
ਰੇਲਵੇ ਰੋਡ ਬਟਾਲਾ ਮਲਟੀਪਲ ਅਟੈਂਪਟਸ ਵੀ ਹੋਈਆਂ ਨੇ, ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਕੋਈ ਛੋਟੀ ਹੋ ਜਾਂਦੀ ਹੈ, ਕੋਈ ਥੋੜੀ ਵੱਡੀ ਹੋ ਜਾਂਦੀ ਹੈ। ਉਹ ਕਾਫੀ ਸ਼ਿਕਾਇਤਾਂ ਸਨ। ਪੀਸੀਆਰ ਨੂੰ ਐਕਟਿਵ ਤੇ ਕੀਤਾ ਸੀ, ਬਟ ਇਹ ਇਫੈਕਟਿਵ ਤੌਰ ਤੇ ਰੁਕ ਨਹੀਂ ਰਹੀਆਂ, ਤੇ ਉਹਦਾ ਮੈਂ ਇੱਕ ਵਾਰੀ ਆਪ ਜਾਇਜ਼ਾ ਲੈਣਾ ਚਾਹੁੰਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ, ਕਿਸ ਤਰ੍ਹਾਂ ਦੀ, ਕਿਹੜੀ ਪਾਕਟ ਦੇ ਵਿੱਚ ਉਹ ਹੁੰਦੀਆਂ ਨੇ। ਉਹ ਮੈਂ ਇੱਥੇ ਜਿਹੜੇ ਜਿਨ੍ਹਾਂ ਦੇ ਚੋਰੀ ਪਹਿਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮੋਹਤਬਰ ਨੇ, ਉਹਨਾਂ ਨੂੰ ਨਾਲ ਲਿਜਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਧਰੋਂ ਵੇ ਆਊਟ ਹੋ ਸਕਦਾ, ਉਹਨਾਂ ਦੇ ਆਉਣ ਦਾ ਜਾਂ ਜਾਣ ਦਾ ਰਸਤਾ ਹੋ ਸਕਦਾ, ਉਹ ਦੇਖ ਰਹੇ ਹਾਂ। ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਜੀ ਇਹਨੂੰ ਕਰਨ ਦਾ, ਕਿਉਂਕਿ ਇਹ ਕਾਫੀ ਅ, ਦੇਰ ਤੋਂ ਇਹ ਸ਼ਿਕਾਇਤ ਆ ਜੀ। ਤੇ ਬੇਸਿਕਲੀ ਇੱਥੇ ਸਾਰੀ ਪੂਰਾ ਬਟਾਲੇ 'ਚ ਲੋਹੇ ਦਾ ਸਮਾਨ ਦਾ ਜਾਂ ਕਾਪਰ ਦਾ ਜਾਂ ਦੂਸਰਾ ਇੰਡਸਟਰੀ ਦਾ ਹੁੰਦਾ, ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦਿਨ ਲਈ ਖਿਲਾਰ ਦਿੰਦੀ ਹੈ। ਜਿੱਥੇ ਕੋਈ ਉਹੋ ਜਿਹੀ ਤਾਰ ਜਾਂ ਦੂਜਾ ਚੋਰੀ ਹੋ ਜਾਵੇ, ਛੋਟੀ ਚੋਰੀ ਵੀ ਉਹਨਾਂ ਵਾਸਤੇ ਵੱਡੀ ਬਣ ਜਾਂਦੀ ਹੈ। ਤੇ ਇਸ ਨੂੰ ਜਿਹੜਾ ਵੀ ਲੂਪ ਹੋਲ ਆ, ਉਹਨੂੰ ਪਲੱਗ ਇਨ ਕਰਨਾ ਜ਼ਰੂਰੀ ਹੈ, ਤੇ ਉਹਦੇ ਮੁਤਲਕ ਹੀ ਮੈਂ ਆਪ ਖੁਦ ਵੇਖਣ ਆਇਆ।